ਤਾਂ ਕਿਰਪਾ ਕਰਦੇ ਹੋ। ਸੱਚੇ ਪਾਤਸ਼ਾਹ ਜੀ, ਮੈਂ ਤੇਰੇ ਤੇਰੇ ਕਾਵਨ ਕਾਵਨ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ, ਤੂੰ ਠਾਕੁਰ ਊਚ ਭਗਵਾਨਾ, ਮੈਂ ਹਰ ਹਰ ਨਾਮ ਧਰ ਸੋਈ। ਸੱਚੇ ਪਾਤਸ਼ਾਹ ਜੀ, ਬਸ ਰਹਿਮਤ ਕਰਦੇ ਹੋ। ਇੱਕ ਵਾਰੀ ਕਹਿੰਦੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਦੀਨ ਦੁਨੀਆ ਦੇ ਮਾਲਕ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੜੀਆਂ ਸੰਗਤਾਂ ਆਉਂਦੀਆਂ ਨੇ। ਗੁਰੂ ਕੀ ਨਗਰੀ ਸ੍ਰੀ ਹਰਿਮੰਦਰ ਸਾਹਿਬ, ਗੁਰੂ ਕੀ ਨਗਰੀ ਅੰਮ੍ਰਿਤਸਰ, ਬੇਅੰਤ ਸੰਗਤਾਂ ਆਉਂਦੀਆਂ ਨੇ। ਕਾਬਲ ਤੋਂ ਇੱਕ ਵਾਰੀ ਕਹਿੰਦੇ ਸੰਗਤਾਂ ਆਈਆਂ ਸੇਵਾ ਕਰਨ ਵਾਸਤੇ। ਕਿੱਥੇ? ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੜੀਆਂ ਸੰਗਤਾਂ ਪਹਿਲੀ ਵਾਰੀ ਆਈਆਂ। ਜਦੋਂ ਕਾਬਲ ਤੋਂ ਸੰਗਤਾਂ ਆਈਆਂ ਕਨਾ ਗੀਤ ਗਾਉਂਦੀਆਂ ਆਉਂਦੀਆਂ ਨੇ ਸੱਚੇ ਪਾਤਸ਼ਾਹ ਦੇ, ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ, ਪਰ ਦਰਸ਼ਨ ਨਹੀਂ ਕੀਤੇ ਉਹਨਾਂ ਨੇ। ਬੜੀ ਦੂਰੋਂ ਚੱਲ ਕੇ ਆਈਆਂ ਨੇ ਪਾਤਸ਼ਾਹ ਦੇ ਚਰਨਾਂ ਦੇ ਸੇਵਾ ਕਰਨ ਵਾਸਤੇ। ਕਹਿੰਦੇ ਰਸਤੇ ਵਿੱਚ ਆਉਂਦੇ ਆਉਂਦੇ ਸੰਗਤਾਂ ਥੱਕ ਗਈਆਂ। ਕਹਿੰਦੇ ਸਾਰੇ ਜਿਹੜੇ ਵੀਰ ਬਜ਼ੁਰਗ ਬੱਚੇ ਮਤਾ ਮਾਰੀਆਂ ਨੇ ਕਨਾ ਆਉਂਦੇ ਆਉਂਦੇ ਹੁਣ ਕਾਬਲ ਦਾ ਰਸਤਾ ਕਰਨਾ ਪਿਆਰੋ ਬੜੀ ਦੂਰ ਆ ਗਿਆ। ਕਿੱਥੇ ਕਾਬਲ ਕੰਧਾਰ ਤੇ ਕਿੱਥੇ ਗੁਰੂ ਕੀ ਨਗਰੀ। ਜਦੋਂ ਪਾਤਸ਼ਾਹ ਦੇ ਕਹਿੰਦੇ ਚਰਨਾਂ ਦੇ ਵਿੱਚ ਆਈਆਂ ਵੀ ਪਹਿਲਾਂ ਦਰਸ਼ਨ ਕਰੀਏ ਮਹਾਰਾਜ ਦੇ, ਆਉਣ ਸਾਰ ਉਹਨਾਂ ਨੇ ਸੇਵਾ 'ਚ ਲੱਗ ਗਏ। ਕਹਿੰਦੇ ਥੱਕੇ ਹੋਏ ਨਾ ਭੋਜਨ ਨਾ ਪ੍ਰਸ਼ਾਦਾ ਮਿਲਿਆ ਨਹੀਂ, ਸੇਵਾ ਕਰਦੇ ਕਰਦੇ ਕਹਿੰਦੇ ਏਦਾਂ ਹੀ ਕਹਿੰਦੇ ਆਰਾਮ ਕਰਨ ਲੱਗੇ ਤੇ ਮਨ ਵਿੱਚ ਇਹ ਵਿਚਾਰ ਆ ਵੀ ਪ੍ਰਸ਼ਾਦਾ ਛਕਣਾ ਸੀ ਪਰ ਨਾ ਰਸਤੇ ਵਿੱਚ ਮਿਲਿਆ, ਬੜੀ ਭੁੱਖ ਲੱਗੀ ਹੈਗੀ। ਏਦਾਂ ਹੀ ਕਰਦੇ ਕਰਦੇ ਕਹਿੰਦੇ ਥੱਕੇ ਹੋਏ ਤੇ ਕਿਤੇ ਨੀਂਦ ਆ ਗਈ, ਸੌਂ ਗਏ। ਹੁਣ ਮੇਰਾ ਸਤਿਗੁਰੂ ਜੀ ਅੰਤਰਜਾਮੀ ਹੈ, ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹ ਦਿਲ ਦੀਆਂ ਜਾਣਦੇ ਨੇ। ਪਾਤਸ਼ਾਹ ਜੀ ਅੰਤਰਜਾਮੀ ਪੁਰਖ ਵਿਧਾਤੇ, ਬਿਨ ਬੋਲਿਆ ਸਭ ਕਿਛ ਜਾਣਦਾ। ਉਹ ਤਾਂ ਬਿਨਾਂ ਬੋਲਿਆਂ ਪਿਆਰੇ ਅੰਦਰੋਂ ਫੁਰਨਾ ਸਮਝ ਜਾਂਦੇ ਨੇ ਗੁਰੂ ਜੀ।
ਜਦੋਂ ਪਾਤਸ਼ਾਹ ਜੀ ਕਹਿੰਦੇ ਮਾਤਾ ਗੰਗਾ ਜੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਜਦੋਂ ਪਤਾ ਲੱਗਿਆ, ਕਹਿੰਦੇ ਮਾਤਾ ਗੰਗਾ ਜੀ ਨੂੰ ਸਤਿਗੁਰੂ ਜੀ ਨੇ ਉਠਾਇਆ, ਕਹਿੰਦੇ ਆਓ ਆਪਾਂ ਸੰਗਤਾਂ ਦੇ ਵਾਸਤੇ ਲੰਗਰ ਤਿਆਰ ਕਰ ਲਈਏ। ਵੇਖੋ ਸੇਵਾ ਗੁਰੂ ਅਰਜਨ ਪਾਤਸ਼ਾਹ ਜੀ ਆਪ ਹੀ ਹੱਥੀਂ ਕਰਦੇ ਰਹੇ ਪਿਆਰੇ। ਕੋਹੜੀਆਂ ਦੀ, ਬੇਸਹਾਰਿਆਂ ਦੀ ਸੇਵਾ ਮੇਰੇ ਪਾਤਸ਼ਾਹ ਨੇ ਆਪ ਕੀਤੀ। ਇਹ ਯਾਦ ਰੱਖਿਓ, ਜਿਹੜੇ ਸੇਵਾ ਕਰਦੇ ਨੇ ਕਿ ਨਾ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਉਹਨਾਂ ਨੂੰ ਬੜਾ ਕੁਝ ਮਿਲ ਜਾਂਦਾ ਗਾ। ਦਵਾਖਾਨੇ ਖੋਲ੍ਹੇ ਮੇਰੇ ਪਾਤਸ਼ਾਹ ਨੇ, ਖੂਹ ਲਵਾਏ ਉਸ ਸਮੇਂ ਦੇ ਵਿੱਚ ਜਦੋਂ ਕਾਲ ਪਿਆ ਸੀ ਕਹਿੰਦੇ ਲਾਹੌਰ ਦੇ ਵਿੱਚ, ਉਦੋਂ ਵੀ ਗੁਰੂ ਅਰਜਨ ਪਾਤਸ਼ਾਹ ਨੇ ਪਿਆਰੇ ਬਹੁਤ ਸੇਵਾ ਕੀਤੀ ਸੀ। ਹੁਣ ਸੰਗਤਾਂ ਕਹਿੰਦੇ ਆਰਾਮ ਕਰ ਰਹੀਆਂ ਨੇ ਤੇ ਭੁੱਖ ਬਹੁਤ ਲੱਗੀ ਹੈਗੀ, ਪਏ ਨੇ, ਰਾਤ ਦਾ ਸਮਾਂ ਗਾ। ਕਹਿੰਦੇ ਕੀ ਹੋਇਆ? ਗੁਰੂ ਅਰਜਨ ਪਾਤਸ਼ਾਹ ਜੀ ਨੇ ਕਹਿੰਦੇ ਮਾਤਾ ਗੰਗਾ ਜੀ ਨੂੰ ਉਠਾ ਕੇ ਕਹਿੰਦੇ ਨਾਲ ਲੈ ਕੇ ਆਪ ਕਹਿੰਦੇ ਦਾਲਾਂ ਬਣਾਉਣਾ ਸ਼ੁਰੂ ਕਰ ਦਿੱਤਾ। ਮਾਤਾ ਗੰਗਾ ਜੀ ਕਹਿੰਦੇ ਆਟਾ ਗੁੰਨਦੇ ਨੇ ਤੇ ਸਤਿਗੁਰੂ ਜੀ ਕਹਿੰਦੇ ਆਪ ਦਾਲਾਂ ਬਣਾ ਰਹੇ ਨੇ ਪਿਆਰਿਓ। ਉਹਨਾਂ ਦੇ ਕਿੱਡੇ ਵੱਡੇ ਕਰਮ, ਕਿੱਡੇ ਵੱਡੇ ਭਾਗ ਹੋਣਗੇ ਜਿਹੜੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਦੇ ਹੱਥੀਂ ਬਣੀ ਹੋਈ ਦਾਲ ਛਕਦੇ ਹੋਣਗੇ। ਕਿੱਡੇ ਵੱਡੇ ਭਾਗ ਚੰਗੇ ਹੋਣਗੇ ਪਿਆਰੋ ਜਿਨ੍ਹਾਂ ਨੇ ਮਾਤਾ ਗੰਗਾ ਦੇ ਹੱਥ ਦੀਆਂ ਬਣੀਆਂ ਪ੍ਰਸ਼ਾਦੇ ਛਕੇ ਹੋਣਗੇ। ਐਵੇਂ ਨਹੀਂ ਮਿਲਦੇ, ਉਹ ਐਵੇਂ ਨਹੀਂ ਸੇਵਾ ਮਿਲਦੀ ਹਰ ਇੱਕ ਨੂੰ। ਪਰ ਅਰਦਾਸ ਕਰਿਆ ਕਰ ਸੱਚੇ ਪਾਤਸ਼ਾਹ ਜੀ, ਇਹਦੇ ਦਰ ਤੋਂ ਸਾਰੇ ਸੁੱਖ ਮਿਲਦੇ ਨੇ। ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਾਰੇ ਸੁੱਖ ਮਿਲਦੇ ਨੇ ਪਿਆਰੋ, ਯਾਦ ਰੱਖਿਓ। ਜਿਹੜੇ ਜਿਹੜੇ ਵੀ ਕਰਦੇ ਨੇ ਕਿ ਨਾ ਕਿ ਉਹਨਾਂ ਨੂੰ ਸਾਰੇ ਸੁੱਖ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚੋਂ ਆ ਕੇ ਮਿਲ ਜਾਂਦੇ ਨੇ। ਪਰ ਭਿਖਾਰੀ ਬਣ ਕੇ ਰੋਜ਼ ਚੰਗੇ ਹੋਣਗੇ ਪਿਆਰਿਓ। ਹੁਣ ਮਾਤਾ ਗੰਗਾ ਜੀ ਕਹਿੰਦੇ ਆਪ ਪ੍ਰਸ਼ਾਦਾ ਤਿਆਰ ਕਰਦੇ ਨੇ ਤੇ ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਆਪ ਦਾਲਾਂ ਬਣਾ ਰਹੇ ਨੇ। ਤੇ ਸੰਗਤਾਂ ਜਿਹੜੀਆਂ ਕਹਿੰਦੇ ਕਾਬਲ ਤੋਂ ਆਈਆਂ ਨੇ, ਰਾਮ ਕਰੀਆਂ ਨੇ, ਭੁੱਖੇ ਪੈ ਗਏ। ਜਦੋਂ ਕਹਿੰਦੇ ਪਾਤਸ਼ਾਹ ਨੇ ਦਾਲਾਂ ਬਣਾਈ ਤੇ ਮਾਤਾ ਗੰਗਾ ਜੀ ਨੇ ਕਹਿੰਦੇ ਪ੍ਰਸ਼ਾਦੇ ਤਿਆਰ ਕਰ ਲਏ। ਸੱਚੇ ਪਾਤਸ਼ਾਹ ਜੀ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਕੋਲੇ ਚਲੇ ਗਏ। ਆਵਾਜ਼ ਮਾਰੀ, ਕਹਿੰਦੇ ਭਾਈ ਗੁਰਮੁਖੋ ਉੱਠੋ, ਪ੍ਰਸ਼ਾਦਾ ਛਕੋ।
ਇਹ ਤੋਂ ਵੱਡੇ ਭਾਗ ਕੀ ਹੋਣਗੇ ਪਿਆਰੋ, ਜਿਨ੍ਹਾਂ ਨੇ ਜਿਨ੍ਹਾਂ ਨੂੰ ਗੁਰੂ ਜੀ ਆਪ ਆਵਾਜ਼ ਮਾਰਦੇ ਨੇ ਵੀ ਆਓ ਭੋਜਨ ਛਕੋ, ਪ੍ਰਸ਼ਾਦਾ ਛਕੋ, ਕਿੱਡੇ ਵੱਡੇ ਭਾਗ ਹੋਣਗੇ। ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਉੱਠੋ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਜੀ ਨੇ ਇਹ। ਜਿਹੜੀਆਂ ਸੰਗਤਾਂ ਕਾਬਲ ਤੋਂ ਆਈਆਂ ਨੇ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਦਰਸ਼ਨ ਕਰਨ ਵਾਸਤੇ, ਸੇਵਾ ਕਰਨ ਵਾਸਤੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਸਤਿਗੁਰੂ ਜੀ ਨੇ ਇਹ। ਜਦੋਂ ਪਾਤਸ਼ਾਹ ਨੇ ਆਵਾਜ਼ ਮਾਰੀ, ਉਹਨਾਂ ਦੇ ਮਨ ਵਿੱਚ ਆਇਆ ਵੀ ਸੇਵਾਦਾਰਾਂ ਨੇ ਆਵਾਜ਼ ਮਾਰੀ, ਪ੍ਰਸ਼ਾਦਾ ਛਕੋ, ਇੰਨੀ ਮਿੱਠੀ ਆਵਾਜ਼, ਬੜੇ ਪ੍ਰੇਮ ਦੇ ਨਾਲ ਮੇਰੇ ਪਾਤਸ਼ਾਹ ਨੇ ਆਵਾਜ਼ ਮਾਰੀ। ਕਹਿੰਦੇ ਮਾਤਾ ਗੰਗਾ ਜੀ ਪ੍ਰਸ਼ਾਦਾ ਵਰਤਾਉਂਦੇ ਨੇ ਤੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਆਪ ਬਾਟਿਆਂ ਦੇ ਵਿੱਚ ਦਾਲਾਂ ਪਾ ਰਹੇ ਨੇ। ਆਵਾਜ਼ ਮਾਰਦੇ ਨੇ, ਭਾਈ ਪ੍ਰਸ਼ਾਦਾ ਲਓ, ਪ੍ਰਸ਼ਾਦਾ ਲਓ। ਜਦੋਂ ਸਾਰਿਆਂ ਨੇ ਕਹਿੰਦੇ ਭੋਜਨ ਛਕ ਲਿਆ, ਪ੍ਰਸ਼ਾਦਾ ਛਕ ਲਿਆ ਪਿਆਰਿਓ, ਸਾਰਿਆਂ ਨੇ ਬਰਤਨ ਸਾਫ਼ ਕੀਤੇ। ਉਹ ਸੰਗਤਾਂ ਕਹਿੰਦੇ ਜਿਹੜੇ ਕਾਬਲ ਤੋਂ ਆਈਆਂ ਨੇ ਸੋਚਿਆ ਵੀ ਹੁਣ ਅਸੀਂ ਗੁਰੂ ਜੀ ਦੇ ਚਰਨਾਂ ਵਿੱਚ ਜਾ ਕੇ ਮ- ਨਮਸਕਾਰ ਕਰੀਏ, ਦਰਸ਼ਨ ਕਰ ਲਈਏ ਗੁਰੂ ਅਰਜਨ ਪਾਤਸ਼ਾਹ ਦੇ ਕਿੱਥੇ ਹੋਣਗੇ। ਉਹ ਚਲਦੇ ਚਲਦੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਕੋਲੇ ਜਾ ਕੇ ਬੇਨਤੀ ਕੀਤੀ ਕਿ ਸਤਿਗੁਰੂ ਦੇ ਦਰਸ਼ਨ ਕਰਵਾ ਦਿਓ। ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਏ ਆ ਕਾਬਲ ਤੋਂ ਉਹਨਾਂ ਦਰਸ਼ਨ ਕਰਨ ਵਾਸਤੇ, ਤੇ ਸਾਨੂੰ ਉਹਨਾਂ ਦੇ ਨਾਲ ਇੱਕ ਵਾਰੀ ਮਿਲਾ ਦਿਓ, ਸਤਿਗੁਰੂ ਦਰਸ਼ਨ ਇੱਕ ਵਾਰੀ ਕਰਵਾ ਦਿਓ। ਜਦੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਕਹਿਣ ਲੱਗੇ, ਭਾਈ ਗੁਰੂ ਅਰਜਨ ਪਾਤਸ਼ਾਹ ਤਾਂ ਰਾਤ ਦੇ ਗਏ ਹੋਏ ਨੇ, ਸ਼ਾਇਦ ਇਹ ਨਹੀਂ ਪਤਾ ਦੱਸ ਕੇ ਨਹੀਂ ਗਏ, ਨਾ ਮਾਤਾ ਗੰਗਾ ਜੀ ਨੇ ਤੇ ਨਾ ਗੁਰੂ ਅਰਜਨ ਦੇਵ ਜੀ ਨੇ।